ਬਾਹਲਾ ਹੀ ਸਿਉਣਾ ਸੀ। 18 ਰੁਪਈਆਂ ਦਾ ਤੋਲਾ।
ਅੱਛਾ, 18 ਰੁਪਈਆਂ ਦਾ ਤੋਲਾ ਸਿਉਣਾ ਆ ਜਾਂਦਾ ਸੀ ਉਦੋਂ।
ਤੋਲਾ। ਆ ਜਾਂਦਾ ਸੀ 18।
ਤੇ ਅੱਜ ਦਾ ਭਾਅ ਬੇਬੇ ਪਤਾ ਹੈ ਤੈਨੂੰ?
ਅੱਜ ਤਾਂ ਲੱਖ ਤੋਂ ਉੱਤੇ ਆ ਤੋਲਾ, ਘੱਟ ਨਹੀਂ ਹੈ।
ਹਾਂ, ਤੇ ਦੇਖ ਲੈ, ਇਹੋ ਜਿਹਾ ਦੌਰ ਵੀ ਦੇਖ ਲਿਆ, 18 ਰੁਪਈਆਂ ਤੋਂ ਲੈ ਕੇ ਲੱਖ ਰੁਪਏ ਤੱਕ ਦਾ।
ਟੂਮਾ ਬਹੁਤ ਸੀ।
ਕਹਿੰਦੇ ਛੱਜ ਭਰ ਕੇ ਪਾਉਂਦੇ ਹੁੰਦੇ ਸੀ ਟੂਮਾਂ ਦਾ।
ਛੱਜ ਟੂਮਾਂ ਦਾ। ਅੱਜ ਤੇ ਚਾਰ ਚਾਰ ਟੂਮਾਂ, ਪੰਜ ਪੰਜ ਹੁੰਦੀਆਂ। 2 ਰੁਪਏ ਕਿਲੋ ਦੁੱਧ ਵੇਚਿਆ ਵਾ, 5 ਰੁਪਏ ਕਿਲੋ ਦੇਸੀ ਘਿਓ ਵੇਚਿਆ ਵਾ, 70 ਰੁਪਏ ਕਣਕ, 70 ਰੁਪਏ ਕਪਾਹ ਨਰਮਾ।
ਅੱਛਾ।
ਕਾਰੀਗਰ ਦੇ 5 ਰੁਪਏ ਹੁੰਦੇ, ਦਿਹਾੜੀਏ ਦੇ 2 ਰੁਪਏ ਹੁੰਦੇ।
ਨਾ ਬਿਮਾਰੀਆਂ ਦੀ ਗੱਲ ਕਰਾਂ ਬੇਬੇ, ਬਿਮਾਰੀਆਂ ਤਾਂ ਉਦੋਂ ਹੈ ਨਹੀਂ ਸੀ ਹਨਾ?
ਨਾ ਨਾ ਨਾ, ਕਿਸੇ ਦੇ ਐਨਕ ਨਹੀਂ ਲੱਗੀ ਸੀ, ਕਿਸੇ ਦੇ ਖੁੰਡੀ ਨਹੀਂ ਫੜੀ ਸੀ, ਕੁਛ ਨਹੀਂ ਸੀ।
ਅੱਛਾ, ਉਹ ਮਾਹੌਲ ਬੜਾ ਵਧੀਆ ਸੀ ਹਨਾ।
ਬਾਹਲਾ ਵਧੀਆ ਸੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS YouTube ਅਤੇ Facebook channel ਤੇ ਤੁਹਾਡਾ ਸਵਾਗਤ। ਬੈਠੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਭੁੱਚੋ ਖੁਰਦ ਵਿਖੇ, ਜਿੱਥੇ ਅੱਜ ਇੱਕ ਵੱਡੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਮਾਤਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ, ਸਤਿ ਸ੍ਰੀ ਅਕਾਲ।
ਸਤਿ ਠੀਕ ਆ।
ਮਾਤਾ ਜੀ, ਕੀ ਨਾਮ ਹੈ ਪਹਿਲਾਂ ਤਾਂ ਇਹ ਦੱਸੋ?
ਬਲਵੰਤ ਕੌਰ।
ਬਲਵੰਤ ਕੌਰ। ਤੇ ਉਮਰ ਬੇਬੇ ਕਿੰਨੇ ਸਾਲ ਦੀ ਹੈ?
ਇਹ 85 ਦੀ ਕਹੀ ਜਾਂਦੇ ਮੁੰਡੇ, ਮੈਂ 90 ਦੀ ਆਦੀ ਸੀ, ਜਿਵੇਂ ਤੁਸੀਂ ਲੋਟ ਲਾ ਮੈਂ ਕਰ ਲਓ।
ਅੱਛਾ, ਲਗਭਗ 95 ਸਾਲ ਆਪਾਂ ਕਹਿ ਦਈਏ। ਇੰਨੇ ਦਹਾਕੇ, 9.5 ਦਹਾਕੇ ਉਮਰ ਬਤੀਤ ਕੀਤੀ ਹੈ।
ਕਿੱਥੇ ਹੈ?
ਤੇ ਜਨਮ ਦੀ ਗੱਲ ਕਰਾਂ ਬੇਬੇ, ਜਨਮ ਕਿਹੜੇ ਪਿੰਡ ਹੋਇਆ ਸੀਗਾ,
ਢਿੱਲ ਮਮੌੜ, ਤਪਾ ਮੰਡੀ ਹੈ ਸਾਡੀ।
ਜਿਹਨੂੰ ਅੱਜ ਕੱਲ ਬਰਨਾਲਾ ਜ਼ਿਲ੍ਹਾ ਲੱਗਦਾ ਜੀ?
ਹਾਂ, ਬਰਨਾਲਾ ਜ਼ਿਲ੍ਹਾ।
ਤੇ ਉੱਥੇ ਜਨਮ ਹੋਇਆ। ਤੇ ਜਨਮ ਤੋਂ ਬਾਅਦ ਆਪਾਂ ਕਹਿ ਦਈਏ ਜਿਹੜੀ ਬਚਪਨ ਬੀਤਿਆ, ਬਚਪਨ ਤੋਂ ਜਵਾਨੀ, ਤੇ ਜਵਾਨੀ ਤੋਂ ਬਾਅਦ ਜਦੋਂ ਵਿਆਹ ਤੋਂ ਬਾਅਦ ਭੁੱਚੋ ਖੁਰਦ ਦੇ ਵਿੱਚ ਆਏ, ਉਹ ਸਾਰੇ ਸਫ਼ਰ ਦੀ ਆਪਾਂ ਅੱਜ ਗੱਲਬਾਤ ਤੁਹਾਡੇ ਤੋਂ ਸੁਣਾਂਗੇ, ਪੁੱਛਾਂਗੇ। ਤੇ ਜਦੋਂ ਤੁਹਾਡੇ ਵੇਲੇ ਬਚਪਨ ਸੀਗਾ, ਬਚਪਨ ਦੇ ਸਮੇਂ ਕਿਹੜੀਆਂ-ਕਿਹੜੀਆਂ ਖੇਡਾਂ ਸੀਗੀਆਂ ਜਿਹੜੀਆਂ ਖੇਡਦੇ ਸੀ ਕੁੜੀਆਂ, ਜਾਂ ਹੋਰ ਪੜ੍ਹਾਈ ਉਦੋਂ ਕਿੰਨੀ ਕੀਤੀ ਜਾਂ ਸੀ ਜਾਂ ਨਹੀਂ?
ਠੀਕ ਹੈ ਜੀ। ਉਦੋਂ ਬਈ ਪੜ੍ਹਾਉਂਦੇ ਪੜ੍ਹਾਉਂਦੇ ਤਾਂ ਘੱਟ ਸੀ ਸਾਡੇ ਵੇਲੇ।
ਜੀ ਜੀ।
ਤੇ ਤਿੰਨ ਭਤੀਜੀਆਂ ਸੀ, ਤਿੰਨ ਭਤੀਜੇ ਸੀ, ਉਹ ਪੜ੍ਹੇ ਸੀ।
ਅੱਛਾ ਜੀ।
ਹਾਂ, ਅਸੀਂ ਪੰਜ ਭੈਣਾਂ ਸੀ, ਇੱਕ ਭਾਈ ਸੀ, ਅਸੀਂ ਛੇ ਅਨਪੜ੍ਹ ਸੀ।
ਤੇ ਵਿਆਹ ਕਿਹੜੇ ਸਾਲ ਚ ਹੋਇਆ ਸੀ?
27 ਮਾਘ,
1957।
27 ਮਾਘ ਦਾ ਸੀ।
ਅੱਛਾ, 27 ਮਾਘ।
ਹਾਂ,
ਤੇ ਉਮਰ ਕਿੰਨੀ ਕੁ ਸੀ ਉਦੋਂ ਮਾਤਾ?
ਉਮਰ ਮੇਰੀ 25 ਸਾਲ ਦੀ।
ਅੱਛਾ, 25 ਸਾਲ ਦੀ ਉਮਰ ਚ ਵਿਆਹ ਹੋਇਆ।
ਹਾਂ ਹਾਂ।
ਤੇ ਉਸ ਸਮੇਂ ਦੀਆਂ ਜਿਹੜੀਆਂ ਬਰਾਤਾਂ ਸੀ, ਕਹਿੰਦੇ ਹੁੰਦੇ ਕਈ ਕਈ ਦਿਨ ਰਹਿ ਕੇ ਆਉਂਦੇ ਸੀ ਜਾਂ ਕੁਛ।
ਇਹ ਵੀ ਸੀ?
ਹਾਂ, ਲਿਖਾਇਆ ਬਾਈ ਤੋਂ ਮੈਂ ਕਿਹਾ ਭੁੱਲ ਨਾ ਜਾਵਾਂ।
ਹੂੰ।
ਤਿੰਨ ਤਿੰਨ ਤੀਜੇ ਦਿਨ ਆਉਂਦੀ।
ਅੱਛਾ, ਤੀਜੇ ਦਿਨ। ਤੇ ਸਾਧਨ ਵੀ ਬੇਬੇ ਉਦੋਂ ਤਾਂ ਫਿਰ ਕੋਈ ਹੈ ਨਹੀਂ ਸੀ, ਕਾਰਾਂ ਤਾਂ ਹੁੰਦੀਆਂ ਹੀ ਨਹੀਂ ਸੀ।
ਪਿੰਡ ਚੋਂ ਘੋੜੇ, ਬੋਤੀਆਂ, ਬੋਤੇ ਸਭ ਲੈ ਜਾਂਦੇ।
ਅੱਛਾ।
ਟੋਕਣਾ ਦੁੱਧ ਦਾ, ਟੋਕਰੇ ਮਠਿਆਈ ਦੇ, ਜਿਹੜੀ ਮੰਡੀ ਲੱਗਦੀ ਸੀ ਉੱਥੇ ਹਲਵਾਈ ਤੋਂ ਪਿਆ ਕੇ ਜੰਜ ਨੂੰ ਫੇਰ ਲਿਆਉਂਦੇ ਸੀ।
ਹੂੰ। ਜੀ। ਹੂੰ।
ਤੇ ਉਹ ਮੁੰਡਾ ਵਿਆਂਦੜ ਪਹਿਲਾਂ ਨਹੀਂ ਆ ਸਕਦਾ ਸੀ ਨੰਦਾ ਤੋਂ, ਉੱਥੇ ਹੀ ਰਹਿੰਦਾ ਸੀ, ਰੋਟੀ ਉਹਦੀ ਉੱਥੇ ਹੀ ਜਾਂਦੀ ਸੀ।
ਅੱਛਾ। ਜੀ।
ਨੰਦਾ ਵੇਲੇ ਤੜਕੇ ਆਉਂਦਾ ਸੀ।
ਹੂੰ।
ਉੱਥੇ ਕੜਾਹੇ ਵੱਟੇ ਹੁੰਦੇ ਸੀ, ਚੋਰਾਂ ਪੱਟੀਆਂ ਹੁੰਦੀਆਂ, ਦਿਹਾੜੀਏ ਰੱਖੇ ਹੁੰਦੇ, ਮੂਕੇ ਰੱਖੇ, ਸਾਬਣਾਂ, ਤੇਲ ਦੀਆਂ ਬੋਤਲਾਂ, ਉੱਥੇ ਨਹਾਈ ਜਾਂਦੇ।
ਜੀ। ਹੂੰ। ਹੂੰ।
ਹਾਂ।
ਤੇ ਜਾਣੀ ਕਿ ਉਦੋਂ ਕਹਿੰਦੇ ਹੁੰਦੇ ਕੈਂਠੇ ਕੁੰਠੇ ਪਾਉਂਦੇ ਸੀ ਬਰਾਤੀਆਂ ਨੂੰ ਜੰਨ ਨਾਲ।
ਹਾਂ, ਕੰਠੇ ਘੋੜੀਆਂ ਵੀ ਦਿੰਦੇ ਜਿਹ 'ਚ ਪਹੁੰਚਾਂ ਸੀ, ਜਿਹ 'ਚ ਪਹੁੰਚ ਨਹੀਂ ਉਦੋਂ ਕੁੜੀਆਂ ਦੇ ਪੈਸੇ ਵੀ ਲੈਂਦੇ ਸੀ।
ਹੂੰ। ਅੱਛਾ ਬੇਬੇ।
ਹਾਂ, ਪੈਸੇ ਵਾਧੂ। ਮੇਰੇ ਬਾਪੂ ਜੀ ਤਾਂ ਕਹਿੰਦਾ ਮੈਂ ਤਾਂ ਚੌਲ ਵਾਰ ਕੇ ਪੰਜੇ ਕੁੜੀਆਂ ਤੋਰ ਦੂੰ, ਮੈਂ ਨਹੀਂ ਇਹ ਕੰਮ ਕਰਨਾ।
ਹੂੰ। ਅੱਛਾ।
ਬਥੇਰੀ ਮਠਿਆਈ ਪਕਾਈ ਸੀ, ਬਥੇਰਾ ਸੋਨਾ ਪਾਇਆ ਸੀ, ਬਥੇਰੀ ਜੰਨ ਗਈ ਸੀ।
ਬੇਬੇ, ਅੱਜ ਕੱਲ ਦੀਆਂ ਤਾਂ ਜਿਵੇਂ ਵਿਆਹ ਵੇਲੇ ਬਿਊਟੀ ਪਾਰਲਰਾਂ ਤੇ ਜਾਂਦੀਆਂ, ਉਦੋਂ ਵੀ ਕੋਈ ਇਸ ਤਰ੍ਹਾਂ ਮੇਕਅਪ ਕਰਦੇ ਸੀ?
ਨਾ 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 ਨਾ, ਮੇਰਾ ਘਰੇ ਬਸ ਮਹਿੰਦੀ ਲਾ ਦਿੰਦੇ ਸੀ, ਕੁਛ ਨਹੀਂ ਸੀ ਕਰਦੇ।
ਅੱਛਾ, ਉਹ ਮਹਿੰਦੀ ਲਾਈ ਸੀ ਫਿਰ ਉਦੋਂ ਹੈ?
ਨਾ। ਹਾਂ, ਮਹਿੰਦੀ ਲਾਈ ਸੀ, ਟੂਮਾ ਬਹੁਤ ਸੀ। ਆ ਛੱਜ ਟੂਮਾਂ ਦਾ।
ਕਹਿੰਦੇ ਛੱਜ ਭਰ ਕੇ ਪਾਉਂਦੇ ਹੁੰਦੇ ਸੀ ਟੂਮਾਂ ਦਾ।
ਅੱਜ ਤੇ ਚਾਰ ਚਾਰ ਟੂਮਾਂ, ਪੰਜ ਪੰਜ ਹੁੰਦੀਆਂ।
ਹੂੰ।
ਮੇਰੇ ਤਾਏ ਚਾਚੇ ਕਹਿੰਦੇ ਤੂੰ ਜੇਬ ਚ ਬਕਸੂਆ ਲਾ ਕੇ ਪਾ ਲੈ, ਤੂੰ ਤੈਥੋਂ ਝਾਕਿਆ ਨੀ ਜਾਂਦਾ, ਤੇਰੀ ਧੌਣ ਵਿੰਗੀ ਹੋਈ ਪਈ ਐ।
ਅੱਛਾ।
ਬਾਹਲਾ ਹੀ ਸਿਉਣਾ ਸੀ।
ਹੂੰ।
18 ਰੁਪਈਆਂ ਦਾ ਤੋਲਾ।
ਅੱਛਾ, 18 ਰੁਪਈਆਂ ਦਾ ਤੋਲਾ ਸਿਉਣਾ ਆ ਜਾਂਦਾ ਸੀ ਉਦੋਂ।
ਤੋਲਾ ਆ ਜਾਂਦਾ ਸੀ 18।
ਤੇ ਅੱਜ ਦਾ ਭਾਅ ਬੇਬੇ ਪਤਾ ਤੈਨੂੰ?
ਅੱਜ ਤਾਂ ਲੱਖ ਤੋਂ ਉੱਤੇ ਆ ਤੋਲਾ, ਘੱਟ ਨਹੀਂ ਹੈ।
ਹਾਂ। ਤੇ ਦੇਖ ਲੈ, ਇਹੋ ਜਿਹਾ ਦੌਰ ਵੀ ਦੇਖ ਲਿਆ, 18 ਰੁਪਈਆਂ ਤੋਂ ਲੈ ਕੇ ਲੱਖ ਰੁਪਏ ਤੱਕ ਦਾ, ਹਨਾ?
2 ਰੁਪਏ ਕਿਲੋ ਦੁੱਧ ਵੇਚਿਆ ਮੈਂ, 5 ਰੁਪਏ ਕਿਲੋ ਦੇਸੀ ਘਿਓ ਵੇਚਿਆ ਮੈਂ, 70 ਰੁਪਏ ਕਣਕ, 70 ਰੁਪਏ ਕਪਾਹ ਨਰਮਾ।
ਅੱਛਾ।
ਕਾਰੀਗਰ ਦੇ 5 ਰੁਪਏ ਹੁੰਦੇ, ਦਿਹਾੜੀਏ ਦੇ 2 ਰੁਪਏ ਹੁੰਦੇ।
ਹੂੰ। ਉਦੋਂ ਤਾਂ ਕਹਿੰਦੇ ਸੀਗੇ ਜਾਣੀ ਕਿ ਇੰਨਾ ਹੀ ਮੋਹ ਪਿਆਰ ਬੜਾ ਸੀ ਸੀਰੀਆਂ ਨਾਲ ਜਾਂ ਦਿਹਾੜੀਆਂ ਨਾਲ, ਤੇ ਆਪਾਂ ਗੱਲ ਕਰਦੇ ਹੁੰਦੇ ਸੀਗੇ ਕਿ ਭਈ ਕਣਕ ਦੇਤੀ ਤਾਂ ਕੰਮ ਕਰਾ ਲਿਆ ਇਸ ਤਰ੍ਹਾਂ।
ਪੂਰਾ ਮੈਂ ਕਿਹਾ ਪੰਜੀਰੀਆਂ ਖੋਏ ਨਾਲ ਦੇ ਖਵਾਏ ਵੇ ਸੀਰੀਆਂ ਨੂੰ।
ਹੂੰ।
ਜਦੋਂ ਆਉਂਦੇ ਆ ਮੇਰੇ ਕੋਲੇ ਬਹਿ ਕੇ ਕੁਰਸੀਆਂ ਤੇ ਘੰਟਾ ਘੰਟਾ ਹਰੇਕ ਬੰਦਾ ਜਾਂਦਾ, ਬੇਬੇ ਤੇਰੇ ਘਰੇ ਛੋਟੇ ਜਿਹੇ ਵੜਦੇ ਸੀ, ਅਸੀਂ ਗੱਭਰੂ ਹੋ ਕੇ ਨਿਕਲਦੇ ਸੀ।
ਹੂੰ।
ਸਾਰੇ ਪਿੰਡ 'ਚ ਸਰਾਇ ਤਾਂ ਪੁੱਤ ਮੈਂ ਕੱਲੀ ਨਹੀਂ ਸਰਾਉਂਦੀ।
ਨਾ ਬਿਮਾਰੀਆਂ ਦੀ ਗੱਲ ਕਰਾਂ ਬੇਬੇ, ਬਿਮਾਰੀਆਂ ਤਾਂ ਉਦੋਂ ਹੈ ਨਹੀਂ ਸੀ, ਹਨਾ?
ਨਾ ਨਾ ਨਾ, ਕਿਸੇ ਦੇ ਐਨਕ ਨਹੀਂ ਲੱਗੀ ਸੀ, ਕਿਸੇ ਦੇ ਖੁੰਡੀ ਨਹੀਂ ਫੜੀ ਸੀ, ਕੁਛ ਨਹੀਂ ਸੀ ਜਮਾ ਵੀ।
ਹੂੰ। ਅੱਛਾ। ਹੂੰ। ਤੇ ਕੱਦ ਕਾਠ ਵੀ ਕਹੀਏ ਉਦੋਂ
ਬਾਹਲੇ ਲੰਮੇ ਸੀ, ਬਾਹਲੇ ਲੰਮੇ। ਮੇਰੇ ਬਾਪ ਕੰਮ ਬਹੁਤ ਕਰਦੇ ਸੀ।
ਕੰਮ ਬਹੁਤ ਕਰਦੇ ਸੀ, ਹੈਂ? ਤੜਕੇ ਹੀ ਜਾਣੀ ਕਿ ਖੇਤਾਂ ਨੂੰ ਨਿਕਲ ਜਾਣਾ।
ਆਹ ਲਿਖਿਆ ਪਿਆ ਹੈ, 4 ਵਜੇ 3 ਵਜੇ ਬਾਪੂ ਜੀ ਵਰਗਿਆਂ ਨੇ ਹਲ ਜੋੜ ਲੈਣੇ, ਅਸੀਂ ਚਰਖੇ ਡਾਹ ਲੈਣੇ, ਕਲੀਆਂ ਲਾਉਣ ਲੱਗ ਜਾਂਦੇ ਜਾ ਕੇ।
ਹੂੰ। ਹਾਂ।
ਉਹ ਮੈਂ ਜੇ ਸੁਣਦੇ ਵੀ ਆ ਬਾਪੂ ਬੋਲਦਾ।
ਅੱਛਾ।
ਤੇ ਉਦੋਂ ਪਿੰਡਾਂ 'ਚ ਜਾਣੀ ਕਿ ਵਿਆਹ ਸ਼ਾਦੀਆਂ ਤੇ ਜਿਹੜੇ ਸਪੀਕਰ ਲੱਗਦੇ ਸੀ ਉਹ?
ਉਹ ਕੋਠੇ ਤੇ ਬੰਦਿਆਂ ਦੀਆਂ ਦੌਣਾਂ ਖੜੀਆਂ ਕਰਕੇ ਬਹਿੰਦੀਆਂ।
ਅੱਛਾ।
ਜਿੰਨੇ ਦਿਨ ਵਿਆਹ ਚੱਲਦਾ ਓਨੇ ਦਿਨ ਹੀ ਚੱਲੀ ਜਾਂਦੇ ਸੀ।
ਪਤਾ ਲੱਗਦਾ ਸੀ ਸਾਰੇ ਪਿੰਡ ਨੂੰ ਭਈ ਫਲਾਨਿਆਂ ਦੇ ਵਿਆਹ ਹੈ ਅੱਜ, ਹੈਨਾ?
ਸਾਰੇ ਪਿੰਡ ਨੂੰ। ਤੇ ਜਿਹਦੇ ਵਿਆਹ ਹੁੰਦਾ ਨਾ, ਬੁੜੇ ਬੁੜੀਆਂ ਤੋਂ ਬੱਚੇ ਬੱਚੇ ਤੋਂ ਆਪੋ ਆਪਣੇ ਕੌਲੇ ਲਿਜਾ ਕੇ ਭਾਂਡੇ, ਲੱਡੂ ਜਲੇਬੀਆਂ ਖਾ ਕੇ ਆਉਂਦੇ, ਕੁਛ ਕੌਲਿਆਂ ਚ ਪਵਾ ਲਿਆਉਂਦੇ ਸੀ।
ਜੀ।
ਹਾਂ, ਬਹੁਤ ਖੁੱਲ੍ਹਾ ਕੰਮ ਸੀ ਬਾਈ।
ਤੇ ਹੋਰ ਗੱਲ ਕਰੀਏ, ਉਦੋਂ ਜੇ ਮੰਨ ਲਓ ਵਿਆਹ ਸ਼ਾਦੀਆਂ ਵੇਲੇ ਕੱਪੜੇ ਲੀੜੇ ਸਵਾਉਂਦੇ ਸੀਗੇ, ਹਨਾ?
ਹਾਂ ਹਾਂ ਬਾਈ।
ਤੇ ਦਰਜੀ ਨੂੰ ਉਦੋਂ ਘਰੇ ਬੁਲਾ ਲੈਂਦੇ ਹੈ?
ਨਹੀਂ ਬਾਈ, ਦਰਜੀ ਉੱਤੇ ਲੈ ਕੇ ਆਉਂਦਾ ਜੀ, ਕੜਾਹੀ ਚੜੀ ਹੁੰਦੀ, ਮੈਂ ਤਾਂ ਲਿਖਾਇਆ ਸਾਰਾ ਕੁਛ।
ਹਾਂ। ਅੱਛਾ।
ਕਾਰੀਗਰ ਲੱਕੜਾਂ ਪਾਰਨ ਉੱਤੇ ਆਉਂਦਾ, ਕੜਾਹੀ ਦੇ
ਜੀ।
ਲੀੜਿਆਂ ਵਾਲਾ, ਟੂਮਾਂ ਵਾਲਾ, ਜੁੱਤੀਆਂ ਵਾਲਾ ਉਹਦੇ ਆਉਂਦੇ ਵੀ ਖਾ ਪੀ ਕੇ ਆਵਾਂਗੇ।
ਹੂੰ। ਉਹ ਹੂੰ।
ਤੇ ਕਾਰੀਗਰ ਦੇ 5 ਕਿਲੋ ਆਟਾ ਲੈਂਦਾ, 2 ਕਿਲੋ ਗੁੜ ਬਲਦਾਂ ਨੂੰ, ਕਿਲੋ ਦੇਸੀ ਘਿਓ।
ਜੀ। ਅੱਛਾ। ਹੂੰ।
ਉਹ ਨੂਈ ਚੂਈ ਨੂੰ ਸ਼ਹਿਰ ਫੜਾਉਂਦਾ ਰੇਲ ਗੱਡੀ ਦੇ ਕੋਲੇ।
ਜੀ। ਜੀ।
ਹਾਂ, ਰਸ।
ਤੇ ਉਦੋਂ ਦੀ ਗੱਲ ਕਰੀਏ ਜੇ ਆਪਾਂ ਮੰਨ ਲਓ, ਬਾਹਲੀਆਂ ਹੱਟੀਆਂ ਦੁਕਾਨਾਂ ਵੀ ਹੁੰਦੀਆਂ ਨਹੀਂ ਸੀ ਪਿੰਡਾਂ 'ਚ।
ਨਹੀਂ ਹੁੰਦੀਆਂ ਸੀ, ਨਹੀਂ ਹੁੰਦੀਆਂ ਸੀ। ਇਕੱਠਾ ਸੌਦਾ ਲਿਆਉਂਦੇ ਤਪੇ ਮੰਡੀੋਂ ਵੀ ਦਾਲ ਕੇ ਕਿੱਥੋਂ ਲਵਾਂਗੇ। ਆ ਹੁਣ ਤਾਂ ਰੇਹੜੀਆਂ ਵਾਲੇ ਬਾਅਦ ਚ ਆ ਜਾਂਦੇ ਆ।
ਹੂੰ। ਹਾਂ। ਤੇ ਬੱਚਿਆਂ ਦੇ ਉਦੋਂ ਜਿਹੜੇ ਖੇਡਾਂ ਦੇ ਜਿਹੜੇ ਹੁੰਦੇ ਸਾਧਨ ਕੀ ਹੁੰਦੇ ਸੀ ਜਾਂ ਮਨੋਰੰਜਨ ਦੇ ਸਾਧਨ ਕੀ ਹੁੰਦੇ ਸੀਗੇ ਕੋਈ?
ਖੇਡਾਂ ਬੱਚਿਆਂ ਦੀਆਂ,
ਹਾਂ।
ਬੱਚਿਆਂ ਦੀਆਂ ਖੇਡਾਂ ਤਾਂ ਕਾਰੀਗਰੀ ਰੇਹੜਾ ਬਣਾਤਾ, ਗੱਡਾ ਬਣਾਤਾ, ਘੁਮਿਆਰ ਨਿੱਕੇ ਜਿਹੇ ਜੋੜੇ ਸਿਉਂ ਲਿਆਇਆ, ਘੁਮਿਆਰੀ ਬੱਠਲ ਲਿਆਈ, ਉਹਨਾਂ ਨੂੰ ਫੇਰ ਇੱਕ ਇੱਕ ਖੇਸ ਤਿੰਨੇ ਤਿੰਨੇ ਲੀੜੇ ਦਿੰਦੀਆਂ।
ਹੂੰ। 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 ਤੇ ਰਿਸ਼ਤੇਦਾਰੀਆਂ ਦੀ ਗੱਲ ਕਰੀਏ ਜੇ, ਰਿਸ਼ਤੇਦਾਰੀਆਂ ਨਾਲ ਬੜਾ ਮੋਹ ਪਿਆਰ ਉਦੋਂ ਬਣਿਆ ਹੁੰਦਾ ਸੀ।
ਹਾਂ ਬੜਾ।
ਤੇ ਕੋਈ ਸੁੱਖ ਸੁਨੇਹੇ ਦਾ ਜਰੀਆ ਵੀ ਕੋਈ ਨਹੀਂ ਹੁੰਦਾ ਸੀ ਜ਼ਿਆਦਾ, ਕੋਈ ਟੈਲੀਫੋਨ ਨਹੀਂ ਹੁੰਦਾ ਸੀ, ਚਿੱਠੀ ਅੱਛਾ।
ਚਿੱਠੀ, ਚਿੱਠੀ, ਚਿੱਠੀ ਪਾਏ ਆਉਂਦੇ ਜਾ ਕੇ ਉੱਥੇ ਜਿੱਥੇ ਚਿੱਠੀ ਪਾਉਂਦੇ ਉੱਥੇ ਜਾ ਵੜਦੀ, ਉਧਰੋਂ ਵੀ ਚਿੱਠੀ ਆ ਜਾਂਦੀ ਮੁੜ ਕੇ।
ਹਾਂ। ਜਦੋਂ ਡਾਕੀਆ ਆ ਕੇ ਬਾਹਰ ਖੜਕਾਉਂਦਾ ਸੀ ਤਾਂ ਇੱਕ ਵੱਖਰੀ ਜੀ ਖਿੱਚ ਹੁੰਦੀ ਸੀ ਭਈ ਹਾਂ ਡਾਕੀਆ ਆਇਆ ਚਿੱਠੀ ਲੈ ਕੇ ਤੇ ਸੁੱਖ ਸੁਨੇਹਾ ਲੈ ਕੇ ਆਇਆ, ਹਨਾ?
ਹਾਂ, ਆਉਂਦਾ ਸੀ। ਹਾਂ, ਡਾਕੀਆ ਆਉਂਦਾ ਸੀ।
ਤੇ ਉਹਦੀ ਸੇਵਾ ਪਾਣੀ ਵੀ ਕਰਦੇ, ਚਾਹ ਪਾਣੀ ਕੋਈ ਪੁੱਛ।
ਚਾਹ ਪਾਣੀ ਵਾਧੂ ਵਾਧੂ,
ਹੂੰ। ਉਹ ਮਾਹੌਲ ਬੜਾ ਵਧੀਆ ਸੀ, ਹਨਾ?
ਬਾਹਲਾ ਵਧੀਆ ਸੀ ਬਈ। ਮੈਂ ਤਾਂ ਗਰੀਬਾਂ ਦੀਆਂ ਕੁੜੀਆਂ ਨੂੰ 5-5 ਕਿੱਲੋ ਘਿਓ ਵੀ ਲਾ ਕੇ ਦਿੱਤਾ, ਕੱਪੜਾ ਲੀੜਾ ਵੀ, ਭਾਂਡਾ ਠਿੱਕਰ ਵੀ ਦਿੱਤਾ, ਦੁੱਧ ਬਾਅਦ ਵੀ ਦੇਣਾ।
ਹਾਂ। ਹੂੰ। ਹੂੰ।
ਮੱਝਾਂ ਬਹੁਤ ਹੁੰਦੀਆਂ ਸੀ ਖੁੱਲੀਆਂ ਤੇਰੇ ਬਾਪੂ ਜੀ ਦੀਆਂ, ਦੇਖ ਇੱਧਰ ਇੱਧਰ ਇੱਕ ਦਰਵਾਜ਼ੇ ਨਾਲ ਢਾਹ ਤੀ, ਦਰਵਾਜ਼ੇ 'ਚ ਬਥੇਰੀਆਂ ਬਾਹਰ ਮੱਝਾਂ ਹੁੰਦੀਆਂ ਸੀ।
ਹੂੰ। ਅੱਛਾ, ਵਿਆਹ ਕੇ ਜਦੋਂ ਬੇਬੇ ਤੂੰ ਆਈ ਇਸ ਪਿੰਡ ਤੇ ਪਿੰਡ ਦੀਆਂ ਬੁੜੀਆਂ ਵੀ ਆਈਆਂ ਹੋਣਗੀਆਂ ਦੇਖਣ, ਉਦੋਂ ਸ਼ਗਨ ਕਿੰਨਾ ਕੁ ਦਿੰਦੇ ਹੁੰਦੇ ਸੀ?
ਹਾਂ ਹਾਂ, ਸ਼ਗਨ ਰੁਪਈਆ ਜਾਂ ਖੋਪੇ ਦੀ ਠੂਠੀ, ਬਸ ਜਾਂ ਗੁੱਟ ਉਹਦਾ ਹੁੰਦਾ ਹੈ, ਖੰਡ ਦਾ ਪੂਜਾ ਦਾ ਆਹ ਕੁਛ।
ਅੱਛਾ।
ਕੁੜੀ ਨੂੰ ਤੇ ਗੋਟੇ ਵਾਲੀ ਚੁੰਨੀ ਹੁੰਦੀ ਹੈ, ਉੱਤੋਂ ਦੀ ਨੰਦਾਂ ਵਾਲਾ ਅਚਾਰ ਆ ਸਹੁਰਿਆਂ ਦਾ ਹੁੰਦਾ, ਉੱਤੋਂ ਦੀ ਜਿਵੇਂ ਰਜਾਈ ਦਾ ਚੰਦਾ ਹੁੰਦਾ, ਲਲਾਰੀ ਦਾ ਠੇਕਿਆ ਉਹ ਹੁੰਦਾ।
ਹਾਂ। ਅੱਛਾ।
ਤੇ ਐ ਕੁੜੀ ਦਾ ਮੂੰਹ ਵੇਖਦੀਆਂ, ਕੋਈ ਲਟਕੀ ਤਾਂ ਬੜਾ ਚੂਚਾ ਨਾ ਕਰਦੀ, ਕੋਈ ਸੰਗਦੀ।
ਅੱਛਾ।
ਤੇ ਮੈਂ ਐਂ ਕਰੀ ਜਾਵਾਂ, ਐਂ ਕਰੀ ਜਾਵਾਂ। ਤੇ ਕੁੜੀਆਂ ਆਂਹਦੀਆਂ ਕਿ ਮੇਰੇ ਭਰਾ ਦਾ ਵੀ ਨਕਸ਼ਾ ਮੇਰੇ ਵਰਗਾ ਸੀ।
ਅੱਛਾ ਜੀ।
ਕਹਿੰਦੀਆਂ ਇਹਦੇ ਭਰਾ ਨੂੰ ਵੇਖ ਲਓ, ਨਹੀਂ ਮੂੰਹ ਦਿਖਾਉਂਦੀ ਤਾਂ।
ਅੱਛਾ।
ਇਹੋ ਜਿਹਾ ਮਾਹੌਲ ਸੀ ਅੱਗੇ।
ਤੇ ਜਾਣੀ ਕਿ ਦਰਾਣੀਆਂ ਜਠਾਣੀਆਂ ਕਿੰਨੀਆਂ ਸੀਗੀਆਂ ਤੁਸੀਂ?
ਤਿੰਨ।
ਅੱਛਾ।
ਤਿੰਨੇ ਇੱਕੇ ਪਿੰਡ ਦੀਆਂ।
ਇੱਕੋ ਪਿੰਡ ਦੀਆਂ?
ਇੱਕ ਤਾਂ ਸਕੀ ਭੈਣ।
ਪਹਿਲਾਂ ਜਾਣਦੀਆਂ ਸੀ ਤੁਸੀਂ ਇੱਕ ਦੂਜੀ ਨੂੰ?
ਨਹੀਂ, ਇੱਕ ਤਾਂ ਸਕੀ ਭੈਣ ਸੀ।
ਅੱਛਾ।
ਇੱਕ ਥੋੜੇ ਜਿਹੇ ਬਾਣਾਂ ਦੀ ਦਸ ਕੁ ਦੀ ਵਿੱਚੀ ਸੀ। ਤੇ ਉਹ ਵਰਤਦੇ ਸੀ ਉਹਨਾਂ ਨਾਲ ਵੀ ਸੀ।
ਜੀ।
ਉਹ ਛੋਟੀ ਸੀ, ਮੈਂ ਵਿਚਾਲੜੀ ਸੀ।
ਤੇ ਸੰਧਾਰਾ ਵਗੈਰਾ ਜਦੋਂ ਆਉਂਦਾ ਫਿਰ ਇਕੱਠਿਆਂ ਦਾ ਇੱਕ ਇੱਕ ਜਣਾ ਹੀ ਕਿ ਅੱਡੋ ਅੱਡੀ?
ਮੇਰੀ ਭੈਣ ਤਾਂ ਮੈਥੋਂ ਸੁਰਤ ਤੋਂ ਪਹਿਲਾਂ ਵਿਆਹੀ ਸੀ।
ਅੱਛਾ ਜੀ।
ਕਿੱਦੇ ਦੀ ਮੁੱਕੀ ਹੈ। ਉਹਦੇ ਸੱਤ ਬੱਚੇ, ਛੇ ਕਾਕੇ, ਇੱਕ ਬੀਬੀ।
ਅੱਛਾ ਜੀ।
ਉਹ ਕਿੱਦੇ ਦੀ ਮੁੱਕੀ ਹੈ। ਤਿੰਨ ਇੱਥੇ ਰਹਿੰਦੇ ਆ, ਤਿੰਨ ਚ ਸਾਡੀ ਜ਼ਮੀਨ ਆ ਉੱਥੇ।
ਅੱਛਾ।
ਬਹੁਤ ਪਰਿਵਾਰ ਆ ਉਹਦਾ ਵੀ।
ਤੇ ਤੁਹਾਡੇ ਬੱਚਿਆਂ ਦੀ ਗੱਲ ਕਰਾਂ, ਕਿੰਨੇ ਬੱਚੇ?
ਮੇਰੇ?
ਹਾਂ।
ਮੇਰੇ ਤਾਂ ਛੇ ਬੱਚੇ ਆ, ਦੋ ਕਾਕੇ, ਚਾਰ ਬੀਬੀਆਂ।
ਅੱਛਾ, ਚਾਰ ਬੀਬੀਆਂ, ਦੋ ਕਾਕੇ।
ਹਾਂ। ਦੋ ਕਾਕੇ ਆ।
ਸਾਰੇ ਬੱਚੇ ਵਿਆਹੇ ਹੋਏ ਆ, ਹਨਾ?
ਹਾਂ, ਸਾਰੇ ਵਿਆਹੇ ਜਵਾਕਾਂ ਵਾਲੇ ਆ।
ਤੇ ਜਿਹੜੇ ਕਾਕੇ ਆ, ਉਹਨਾਂ ਦੇ ਗਾਹਾਂ ਬੱਚੇ ਕਿੰਨੇ ਕਿੰਨੇ ਆ?
ਹਾਂ। ਉਹਨਾਂ ਦੇ ਇਹਦੇ ਤਾਂ ਇੱਕ ਬੀਬੀ ਆ, ਦੋ ਕਾਕੇ ਆ।
ਅੱਛਾ।
ਉਹਦੇ ਦੋ ਕਾਕੇ ਆ। ਇੱਕ ਤਾਂ ਕੈਨੇਡਾ ਅਮਰੀਕਾ ਚ ਗਏ ਨੂੰ ਛੇਵਾਂ ਸਾਲ ਹੋ ਗਿਆ ਵਿਆਹ ਨੂੰ।
ਅੱਛਾ ਬੇਬੇ।
ਪੰਜਵਾਂ ਸਾਲ ਉਹਨਾਂ ਨੂੰ ਗਿਆ ਨੂੰ ਦੋਹਾਂ ਜੀਆਂ ਨੂੰ। ਪੱਕੇ ਹੋ ਜਾਣਗੇ।
ਚਲੋ।
ਤੇ ਛੋਟਾ ਮੰਗਿਆ ਵਾ, ਉਹਦਾ ਐਤਕੀ ਅੱਸੂ ਚ ਵਿਆਹ ਕਰ ਦੇਣਾ।
ਇਹ ਕਰਮਾਂ ਵਾਲੀਆਂ ਹੁੰਦੀਆਂ ਦਾਦੀਆਂ ਪੜਦਾਦੀਆਂ ਜਿਹੜੀਆਂ ਪੋਤਿਆਂ ਦੋਹਤਿਆਂ ਦੇ ਜਿਹੜੇ ਵਿਆਹ ਦੇਖਦੀਆਂ।
ਹਾਂ, ਕਰਮਾਂ ਵਾਲੀਆਂ। ਮੋਹ ਵੀ ਬੜਾ ਕਰਦੇ ਆ।
ਕਰਦੇ ਆ।
ਪੈਰ ਸਿਰਹਾਣੇ ਬਹਿੰਦੇ ਆ। ਹਾਂ, ਬੜਾ ਮੋਹ ਕਰਦੇ ਆ। ਚੱਲ ਤੈਨੂੰ ਖੇਤ ਲੈ ਚੱਲੀਏ, ਚੱਲ ਤੈਨੂੰ ਮੰਡੀ ਗੇੜਾ ਮਰਵਾ ਲਿਆਈਏ।
ਅੱਜ ਪਰਿਵਾਰ ਤੇਰਾ ਐਡਾ ਹਰਿਆ ਭਰਿਆ।
ਹਾਂ।
ਹੈਨਾ? ਤੇ ਦੇਖ ਕੇ ਖੁਸ਼ੀ ਤਾਂ ਬਹੁਤ ਹੁੰਦੀ ਹੋਊ।
ਖੁਸ਼ੀ ਤਾਂ ਬਹੁਤ ਹੈ। ਮੈਂ ਕਹਿੰਦੀ ਹਾਂ, ਮੈਂ ਤਾਂ ਆਹ ਬੱਚੇ ਪੜ੍ਹ ਕੇ ਨਾਨ ਪੋਤੇ, ਛੋਟਾ ਪੁੱਤ ਪੋਤਾ ਬਿਜਲੀ ਹੋ ਜਾ ਕੇ, ਹਾਂ, ਟਿਊਸ਼ਨ ਤੇ ਗਏ ਨੂੰ ਕਵੇਲਾ ਹੋ ਗਿਆ।
ਹਾਂ। ਅੱਛਾ।
ਹਾਂ, ਸਕੂਲ ਚੋਂ ਬਾਹਰ ਖੜਾ ਹੋ ਕੱਲਾ, ਕਿਸੇ ਨੂੰ ਜਾਣਦਾ ਨਹੀਂ, ਲਿਆਓ ਭੱਜ ਕੇ। ਕੁੜੀਓ, ਆਰਓ ਨਾ ਬੰਦ ਹੋ ਜੇ, ਪਾਣੀ ਮੰਗਾ ਲਓ। ਕੁੜੀਓ, ਮੁੰਡਾ ਨੇ ਨਹਾਉਣਾ ਹੋਊ, ਗੀਜ਼ਰ ਛੱਡਿਓ।
ਅੱਛਾ।
ਦਿਮਾਗ ਪੁੱਤ ਮੇਰਾ ਸਹੀ ਹੈ। ਧਾਰਾਂ ਚੋ ਲਓ, ਕਵੇਲਾ ਨਾ ਹੋ ਜੇ, ਫਿਰ ਤੜਕੇ ਨਹੀਂ ਮਿਲਣਾ।
ਅੱਛਾ ਬੇਬੇ।
ਹਾਂ ਪੁੱਤ, ਦਿਮਾਗ ਸਹੀ ਹੈ।
ਜਾਣੀ ਕਿ ਫਿਕਰ ਸਾਰਾ ਬੇਬੇ ਤੂੰ ਰੱਖਦੀ ਐ ਪਰਿਵਾਰ ਹੈਂ?
ਰੱਖਦੀ ਆ, ਰੱਖਦੀ ਆ।
ਤੇ ਪਰਿਵਾਰ ਵਾਲੇ ਪੂਰਾ ਰੱਖਦੇ ਆ, ਰੋਹਬ ਤੇਰਾ ਸਹਿੰਦੇ ਆ?
ਪੂਰੇ ਭਰਾ।
ਵਾਧੂ ਅੱਜ ਤੜਕੇ ਤੜਕੇ ਨਿੰਮੇ ਥਾਂ, ਫਿਰ ਬਰਾਂਡੇ 'ਚ, ਬਰਾਂਡੇ 'ਚ ਗਰਮੀ ਆਉਂਦੀ ਹੈ, ਫਿਰ 11 ਕੁ ਵਜੇ 12 ਅੰਦਰ।
ਅੱਛਾ। ਅੱਛਾ।
ਏਸੀ 'ਚ ਨਹੀਂ ਮੈਂ ਪੈਂਦੀ, ਏਸੀ ਸਾਰੇ ਕਮਰਿਆਂ 'ਚ ਹੈ। ਅਸੀਂ ਮਾਂ ਪੁੱਤ ਬਰਾਂਡੇ 'ਚ ਬਹਿ ਜਾਂਦੇ ਹਾਂ।
ਅੱਛਾ, ਏਸੀ ਚ ਨਹੀਂ ਪੈਂਦੀ ਹੈ।
ਨਹੀਂ ਪੈਂਦੀ ਏਸੀ।
ਤੇ ਤੁਹਾਡੇ ਵੇਲਿਆਂ ਚ ਤਾਂ ਏਸੀ ਹੈ ਨਹੀਂ ਸੀ ਹਨਾ ਬੇਬੇ?
ਉਹ ਤਾਂ ਹੀ ਤਾਂ ਗਿੱਜੇ ਨਹੀਂ, ਤਾਂ ਹੀ ਤਾਂ ਗਿੱਜੇ ਨੀ।
ਹੈਂ? ਤਾਂ ਹੀ ਨਹੀਂ, ਸਿਹਤ ਵੀ ਤੇਰੀ ਵਧੀਆ ਪਈ ਹੈ ਤਾਈਓ।
ਤੇ ਮੇਰਾ ਪੋਤਾ ਕਹਿੰਦਾ ਉੱਥੋਂ ਵਾਲਾ ਵੱਡਾ, ਹਾਂ ਬੇਬੇ, ਤੇ ਤੂੰ ਫਲ ਖਾਣ ਕਿਉਂ ਨਹੀਂ ਗਿੱਜੀ?
ਅੱਛਾ ਬੇਬੇ।
ਮੈਂ ਕਿਹਾ ਰੋਟੀਆਂ ਤਾਂ ਪੂਰੀਆਂ ਨਹੀਂ ਆਉਂਦੀਆਂ ਸੀ, ਤੂੰ ਫਲ ਕਹਿਣਾ।
ਟੱਬਰ ਵੱਡਾ ਸੀ ਹੈਂ?
ਹਾਂ, ਫਿਰ ਕਹਿੰਦਾ ਤਿੰਨ ਘਰ ਇਕੱਠੇ ਸੀ ਮੇਰੇ ਬਾਪੂ ਵਰਗੇ, ਚਾਚਾ ਤਾਇਆ।
ਅੱਛਾ।
ਤੇ ਫਿਰ ਕਹਿੰਦਾ ਤੂੰ ਕੋਠੇ ਤੇ ਖੜ ਕੇ ਬਾਲ ਸੁਕਾਉਂਦੀ ਸੀ।
ਅੱਛਾ।
ਮੈਂ ਕਿਹਾ ਗੋਹੇ ਦੇ ਟੋਕਰੇ ਤੇ ਚਰੀ ਤੇ ਭਰੀਆਂ ਇਹ ਸੁਕਾਉਂਦੇ ਸੀ।
ਅੱਛਾ।
ਬੜਾ ਕੁਛ ਕਰਦੇ ਹੋ।
ਉਦੋਂ ਤਾਂ ਫਿਰ ਪਰਿਵਾਰ ਸਾਂਝੇ ਸੀ, ਪਸ਼ੂ ਡੰਗਰ ਵੀ ਸਾਰੇ ਇਕੱਠੇ ਹੀ ਸਾਂਭਦੇ ਸੀ ਤੇ ਰੋਟੀ ਵੀ ਇੱਕੋ ਚੁੱਲ੍ਹੇ ਤੇ।
ਹਾਂ ਹਾਂ, ਇਕੱਠੇ ਇਕੱਠੇ, ਇੱਕੋ ਹੀ ਚੁੱਲ੍ਹੇ ਤੇ, ਇੱਕੋ ਚੁੱਲ੍ਹੇ ਤੇ।
ਤੇ ਉਦੋਂ ਫਿਰ ਬਾਰੀ ਨਾਲ ਲਾਉਂਦੀਆਂ ਦਰਾਣੀਆਂ ਜਠਾਣੀਆਂ?
ਨਾ ਨਾ, ਰੋਟੀਆਂ ਇਕੱਠੀਆਂ ਪਕਾ ਲੈਂਦੀਆਂ, ਤਿੰਨਾਂ ਚੋਂ ਰੋਟੀ ਵਾਰੀ ਨਾਲ ਫੜਾ ਆਉਂਦੀਆਂ।
ਅੱਛਾ।
ਇਹੀ ਕੰਮ ਤਿੰਨ ਭਾਈ ਮੂਹਰੇ ਸੀ ਤੇਰੇ ਬਾਪੂ ਜੀ ਵਰਗੇ, ਇੱਥੇ ਵੀ ਵਾਰੀ ਨਾਲ ਫੜਾ ਆਉਂਦੀਆਂ ਤਿੰਨੇ ਜਣੀਆਂ।
ਯਾਨੀ ਕਿ ਮੰਜੇ ਦੀ ਛਾਂ ਕਰਕੇ ਪਕਾਈਆਂ ਵੀ ਆ ਹੈ?
ਨਾ ਨਾ ਨਾ, ਆਪਣੇ ਚੜਾਨੀਆਂ ਚੜੂਨੀਆਂ ਵਧੀਆ ਰਸੋਈਆਂ।
ਅੱਛਾ, ਰਸੋਈਆਂ 'ਚ।
ਹਾਂ, ਰਸੋਈਆਂ 'ਚ।
ਆਮ ਤਾਂ ਆਪਾਂ ਪਿੰਡਾਂ 'ਚ ਦੇਖਿਆ, ਮੈਂ ਵੀ ਸੁਰਤ ਸੰਭਾਲੀ ਹੈ ਜਦੋਂ, ਤੇ ਉਦੋਂ ਮੰਜੇ ਦੀ ਛਾਂ ਜੀ ਕਰਕੇ ਰੋਟੀਆਂ ਹਨਾ?
ਨਹੀਂ, ਉਹ ਜਿਹਦੇ ਥਾਂ ਨਹੀਂ ਹੋਣਾ, ਜਿਹਦੇ ਥਾਂ ਤੇ ਆਪਣਾ ਗਲਾੜੀਆਂ ਚੱਲਦੀਆਂ, ਗੰਨੇ ਲਿਆਉਂਦੇ, ਤੱਤਾ ਤੱਤਾ ਗੁੜ ਲਿਆਉਂਦੇ। ਇੱਥੇ ਪਰਜਾ ਪਤਾ ਦਾ ਬੁੜਾ ਮਰ ਗਿਆ,
ਅੱਛਾ।
ਸਾਰੀਆਂ ਜ਼ਿਮੀਂਦਾਰੀਆਂ ਚੁੱਪ ਕਰੀਆਂ ਬੈਠੀਆਂ ਵੀ ਉਹ ਗਰੀਬ ਵਿਚਾਰੇ ਕਿੱਥੋਂ ਚੁੱਲ੍ਹੇ 'ਚ ਅੱਗ ਪਾਉਣ। ਮੈਂ ਉਹਨਾਂ ਨੂੰ ਕਿਹਾ ਹੀ ਵੀ ਭਾਈ ਮੈਂ ਪਹਿਲਾਂ ਚਾਹ ਪਹੁੰਚਾਊਂ ਫਿਰ ਰੋਟੀ ਪਹੁੰਚਾਊਂ ਸੰਗਤ ਨੂੰ।
ਅੱਛਾ।
ਉਹ ਮੰਨਦੇ ਆ ਸਰਸਿਆਂ ਨੂੰ। ਤੇ ਮੈਂ ਇਹਨਾਂ ਦੇ ਨਿੰਮ ਸੀ, ਮੈਂ ਕਿਹਾ ਸਾਡੇ ਧੁੱਪ ਆ ਗਈ ਚੜਾਨੀ ਮਗਰੋਂ ਪਾਈ। ਉਹ ਮੇਰੀ ਭਾਣ ਦੀ ਨੂੰਹ ਆਂਹਦੀ, ਮਾਸੀ ਮੈਂ ਤੇਰੇ ਨਾਲ ਅੱਧ ਪਾਉਂ। ਮੈਂ ਕਿਹਾ ਮੈਨੂੰ ਕੋਈ ਜ਼ਰੂਰਤ ਨਹੀਂ, ਮੈਂ ਤਾਂ ਛਾਲ ਹੀ ਮਾਰੀ ਆਈ। ਨਹੀਂ, ਉਹ ਅੱਧ ਚ ਰਹਿ।
ਅੱਛਾ।
ਜਦੋਂ ਪ੍ਰੇਮੀਆਂ ਨੇ ਚਾਹਾਂ ਦੇ ਪਤੀਲੇ ਤੇ ਰੋਟੀਆਂ ਖਾਧੀਆਂ, ਉਹ ਕਹਿੰਦੇ ਸਾਨੂੰ ਮਾਈ ਦਿਖਾ ਦਿਓ ਜਿਹਨੇ ਇੰਨਾ ਇੰਨਾ ਪਾਣੀ ਭੇਜਿਆ। ਮੈਂ ਕਿਹਾ ਇੱਕ ਭਾਈ ਮੇਰੀ ਭੈਣ ਦੀ ਨੂੰਹ ਹੈ, ਮੈਂ ਇਕੱਲੀ ਨਹੀਂ ਉਹਦੀ ਉਗਮਾ ਕਰਦੀ।
ਅੱਛਾ।
ਉਗਮ ਕਰਕੇ ਕੀ ਹੈ ਤੇ ਮੈਂ ਰਾਏ ਦੇਖਦਾ।
ਜੀ।
ਹੂੰ ਹੂੰ।
ਫਰੇਮ ਪਿੱਛੋਂ ਕਿਵੇਂ ਆ ਰਿਹਾ?